ਗਰੀਬ ਨਵਾਜ਼ ਦਾ ਦਰਬਾਰ ਹੈ। ਹਾਂ ਹਾਂ ਰੰਗ ਚੜਿਆ, ਰੰਗ ਚੜਿਆ, ਰੰਗ ਚੜਿਆ, ਮੁਰਸ਼ਿਦ ਦੀ ਨਜ਼ਰ ਹੋ ਗਈ, ਮੈਨੂੰ ਮੁਰਸ਼ਿਦ ਨੇ ਮਾਲੋ ਮਾਲ ਕੀਤਾ। ਦਾਤਾ ਤੂੰ ਨਾ ਕਰੇ ਹੋਰ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ ਨੂੰ। ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਲੋਕੀ ਤੱਕਦੇ ਹੋ ਤੱਕਦੇ ਲੋਕੀ ਤੱਕਦੇ ਐਬ ਗੁਨਾਹ ਮੇਰੇ, ਮੈਂ ਤਾਂ ਤੱਕਦਾ ਰਹਿਮਤਾਂ ਤੇਰੀਆਂ। ਹੋ ਸਾਬਰ ਪੀਆ ਲੀਲਾ ਕਰਮ ਅੱਜ ਕਰ ਦੇ, ਸਾਬਰ ਪੀਆ ਲੀਲਾ ਕਰਮ ਅੱਜ ਕਰ ਦੇ, ਸਾਬਰ ਪੀਆ ਲੀਲਾ ਕਰਮ ਅੱਜ ਕਰ ਦੇ, ਸਾਬਰ ਪੀਆ ਲੀਲਾ ਕਰਮ ਅੱਜ ਕਰ ਦੇ। ਹੋ ਤੇਰੇ ਦੀਵਾਨੇ ਹਾਂ ਮੰਗਤੇ ਪੁਰਾਣੇ ਹਾਂ, ਤੇਰੇ ਦੀਵਾਨੇ ਹਾਂ ਮੰਗਤੇ ਪੁਰਾਣੇ ਹਾਂ, ਸਾਡੀ ਵੀ ਝੋਲੀ ਅੱਜ ਭਰ ਦੇ, ਲੀਲਾ ਕਰਮ ਅੱਜ ਕਰ ਦੇ, ਲੀਲਾ ਕਰਮ ਅੱਜ ਕਰ ਦੇ। ਸਾਬਰ ਪੀਆ ਲੀਲਾ ਕਰਮ ਅੱਜ ਕਰ ਦੇ, ਲੀਲਾ ਕਰਮ ਅੱਜ ਕਰ ਦੇ।
ਉਹ ਜਿੱਥੇ ਤੇਰਾ ਜ਼ਿਕਰ ਨਾ ਹੋਵੇ, ਜਿੱਥੇ ਤੇਰਾ ਜ਼ਿਕਰ ਨਾ ਹੋਵੇ, ਉਹ ਦੁਨੀਆ ਵਿੱਚ ਕਿਹੜੀ ਥਾਂ ਏ, ਉਹ ਦੁਨੀਆ ਵਿੱਚ ਕਿਹੜੀ ਥਾਂ ਏ, ਉਹ ਦੁਨੀਆ ਵਿੱਚ ਕਿਹੜੀ ਥਾਂ ਏ। ਉਹ ਕਰਮ ਕਮਾਉਣਾ ਏ, ਵਿਗੜੀ ਬਣਾਉਣਾ ਏ, ਕਰਮ ਕਮਾਉਣਾ ਏ, ਵਿਗੜੀ ਬਣਾਉਣਾ ਏ, ਉਹ ਚਰਚੇ ਸੁਣੇ ਨੇ ਤੇਰੇ ਦਰ ਦੇ, ਲੀਲਾ ਕਰਮ ਅੱਜ ਕਰ ਦੇ, ਲੀਲਾ ਕਰਮ ਅੱਜ ਕਰ ਦੇ, ਦਾਤਾ ਪੀਆ, ਲੀਲਾ ਕਰਮ ਅੱਜ ਕਰ ਦੇ, ਲੀਲਾ ਕਰਮ ਅੱਜ ਕਰ ਦੇ, ਦਾਤਾ ਪੀਆ, ਲੀਲਾ ਕਰਮ ਅੱਜ ਕਰ ਦੇ, ਲੀਲਾ ਕਰਮ ਅੱਜ ਕਰ ਦੇ। ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਫੇਰ thanks ਕਰਦਾ ਸਾਡੇ ਵੱਡੇ ਮੇਰੇ ਛੋਟੇ ਭਰਾ ਦਾ, ਸਾਡੇ ਖਾਨ ਸਾਹਿਬ ਜੀ ਦਾ, ਕਮਲ ਖਾਨ ਸਾਹਿਬ ਤੇ ਉਹਨਾਂ ਦੀ ਪੂਰੀ ਸਮੁੱਚੀ ਟੀਮ ਦਾ ਬਹੁਤ ਦਿਲ ਦਿਲੋਂ ਧੰਨਵਾਦ ਤੇ ਇੰਨੀ ਕੁ ਹਾਜ਼ਰੀ ਕਬੂਲ ਕਰਿਓ। ਗਾਣੇ ਬਹੁਤ ਸਾਰੇ ਨੇ, ਤੁਸੀਂ ਸੁਣਿਓ ਜ਼ਰੂਰ।
ਇਹ ਸਨ ਜੀਤ ਖਾਨ ਜੀ, ਜਿਨ੍ਹਾਂ ਨੇ ਬਹੁਤ ਹੀ ਪਿਆਰੀ ਹਾਜ਼ਰੀ ਭਰੀ ਹੈ ਔਰ ਸ਼ੁਕਰਗੁਜ਼ਾਰ ਹਾਂ ਸਾਧ ਸੰਗਤ ਦੇ ਔਰ ਵੱਖ-ਵੱਖ ਦਰਬਾਰਾਂ ਤੋਂ ਆਏ ਫੱਕਰ ਫਕੀਰਾਂ ਦੇ ਸ਼ੁਕਰਗੁਜ਼ਾਰ ਹਾਂ, ਦਿਲੋਂ ਧੰਨਵਾਦੀ ਹਾਂ। ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਦਰਬਾਰ ਦੇ ਖਿਦਮਤਗਾਰ ਸੇਵਾਦਾਰ ਸਾਡੇ ਸਤਿਕਾਰਯੋਗ ਸਾਈਂ ਰਾਜੂ ਸਾਬਰੀ ਜੀ ਔਰ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰਾ ਆਸ਼ੀਰਵਾਦ ਪ੍ਰਾਪਤ ਹੋਇਆ। ਹੁਣ ਬਾਈ ਜਮਨਾ ਰਸੀਲਾ ਸਾਹਿਬ, ਉਸਤਾਦ ਜਨਾਬ ਸਵਰਗੀ ਸੁਰਿੰਦਰ ਸ਼ਿੰਦਾ ਜੀ ਦੇ ਹੋਣਹਾਰ ਤੇ ਲਾਡਲੇ ਸ਼ਾਗਿਰਦ ਜਮਨਾ ਰਸੀਲਾ ਜੀ।
ਸੋ ਬਹੁਤ ਸਾਰਾ ਮਾਣ ਜਨਾਬ ਕਮਲ ਖਾਨ ਜੀ, ਇੱਕ ਵਾਰ ਜ਼ੋਰਦਾਰ ਤਾੜੀ ਜਨਾਬ ਕਮਲ ਖਾਨ ਜੀ ਵਾਸਤੇ। ਸੋ ਆਓ ਸਾਡੇ ਇਲਾਕੇ ਦੇ ਨਕੋਦਰ ਦੀ ਸ਼ਾਨ ਆਨ ਅਲਮਸਤ ਬਾਪੂ ਲਾਲ ਬਾਦਸ਼ਾਹ ਦਰਬਾਰ ਦੇ ਦਰਬਾਰੀ ਗਾਇਕ ਜਨਾਬ ਜਮਨਾ ਰਸੀਲਾ ਜੀ। ਬਾਬਾ ਜੀ, ਇਹ ਸਾਡੇ ਜਿਹੜੇ ਬਾਲਾ ਭਾਜੀ ਨੇ ਆਪਣੇ ਪਿੰਡ ਦੇ, ਉਹਨਾਂ ਦੇ ਮਾਸੀ ਜੀ ਦੇ ਪੋਤੇ ਆ ਇਹ ਬਾਲਾ ਭਾਜੀ ਆਪਣੇ।
ਸੋ ਬਹੁਤ ਸਾਰਾ ਮਾਣ ਸਤਿਕਾਰ ਸਾਰੀ ਹੀ ਸੰਗਤ ਦਾ, ਜਿੰਨੀ ਵੀ ਸੰਗਤ ਬੈਠੀ ਹੈ ਇਸੇ ਤਰ੍ਹਾਂ ਬੈਠੇ ਰਹੋ। ਬਹੁਤ ਹੀ ਸਤਿਕਾਰ ਸਾਡੇ ਐਨ ਆਰ ਆਈ ਵੀਰਾਂ ਵੱਲੋਂ, ਰਮਨ ਯੂਕੇ, ਸਾਡੇ ਰਾਹੁਲ ਜੀ ਕੈਨੇਡਾ ਤੋਂ, ਸਾਡੇ ਹੁਸਨ ਲਾਲ ਜੀ ਪੁਰਤਗਾਲ ਤੋਂ, ਨੰਨੂ ਬੈਂਸ ਦੁਬਈ, ਮਨਦੀਪ ਬੈਂਸ ਦੁਬਈ ਜੀ, ਪ੍ਰੀਤ ਦੁਬਈ ਤੋਂ, ਬਹੁਤ ਸਾਰਾ ਮਾਣ ਸਾਡੇ ਲੱਭਾ ਭਾਜੀ ਬੰਡਾਲੇ ਤੋਂ ਇਸ ਦਰਬਾਰ ਨਾਲ ਖਿਦਮਤ ਰੱਖਦੇ ਹੋਏ, ਪਿਆਰ ਰੱਖਦੇ ਹੋਏ ਸਾਡੇ ਲੱਭਾ ਭਾਜੀ ਜੀ, ਹੀਰਾ ਲਾਲ ਜੀ, ਸਾਡੇ ਬਿੱਲੂ ਜੀ, ਜਿੰਨਾ ਵੀ ਇਸ ਦਰਬਾਰ ਤੇ ਲੰਗਰ ਦੀ ਸੇਵਾ ਹੁੰਦੀ ਹੈ ਸਾਡੇ ਬਿੱਲੂ ਭਾਜੀ ਜੀ ਕਰਦੇ ਨੇ। ਬਹੁਤ ਸਾਰਾ ਮਾਣ ਸਤਿਕਾਰ ਸਾਰੀ ਸੰਗਤ ਵੱਲੋਂ। ਇਸੇ ਤਰ੍ਹਾਂ ਸਾਰੀ ਸੰਗਤ ਨੇ ਬੈਠੇ ਰਹਿਣਾ ਹੈ ਕਿਉਂਕਿ ਜਮਨਾ ਰਸੀਲਾ ਜੀ ਨੇ ਆਪਣਾ ਹਾਜ਼ਰੀ ਦੇਣੀ ਹੈ। ਉਹਨਾਂ ਤੋਂ ਬਾਅਦ ਜੋਤੀ ਸੱਭਰਵਾਲ ਜੀ, ਜੋ ਕਿ ਸਾਡੀ ਕੌਮ ਦੇ ਮਿਸ਼ਨਰੀ ਗਾਇਕ ਨੇ, ਜਿਨ੍ਹਾਂ ਨੇ ਬਾਬਾ ਸਾਹਿਬ ਅੰਬੇਦਕਰ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਮਹਿਮਾ ਨਾਲ ਰੰਗੇ ਹੋਏ ਸ਼ਬਦ ਔਰ ਮਾਤਾ ਰਾਣੀ ਦੀਆਂ ਅਨੇਕਾਂ ਭੇਟਾਂ ਕੀਤੀਆਂ ਨੇ ਸਾਡੇ ਜੋਤੀ ਸੱਭਰਵਾਲ ਜੀ, ਉਹ ਵੀ ਇਸ ਦਰਬਾਰ ਤੇ ਹਾਜ਼ਰੀ ਲਾਉਣ ਲਈ ਬਿਲਕੁਲ ਤਿਆਰ ਨੇ। ਮੈਂ ਭਾਜੀ ਜਮਨਾ ਰਸੀਲਾ ਦੇ ਮਜੀਸ਼ਨਾਂ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਸਟੇਜ ਤੇ ਉੱਪਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ, ਕਿਉਂਕਿ ਸਮਾਂ ਬਹੁਤ ਹੋ ਚੁੱਕਾ ਹੈ। ਸੋ ਆਓ ਮੇਰੇ ਵੀਰ ਇੰਦਾ ਘਈ ਜੀ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੋਣਗੇ ਜੀ, ਜਨਾਬ ਜਮਨਾ ਰਸੀਲਾ ਜੀ ਦੇ ਨਾਲ ਇੰਦਾ ਘਈ ਜੀ।
ਸਾਬਰ ਸਰਕਾਰ ਦਾ ਸਾਲਾਨਾ ਉਰਸ ਬਹੁਤ ਸ਼ਰਧਾ ਦੇ ਨਾਲ, ਬਹੁਤ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਦਰਬਾਰ ਦੇ ਪੈਰੋਕਾਰ ਗੱਦੀ ਨਸ਼ੀਨ ਸਾਡੇ ਬਾਬਾ ਜੀ ਰਾਜੂ ਸਾਬਰੀ ਜੀ ਕਦਮਾਂ ਦੇ ਵਿੱਚ ਨਮਨ ਆਖਦੇ ਆ। ਅੱਜ ਦੇ ਪਾਵਨ ਉਰਸ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਦੇ ਨਾਲ ਨਿਵਾਜਦੇ ਹਾਂ, ਬਹੁਤ ਸਾਰੀਆਂ ਵਧਾਈਆਂ ਦੇ ਨਾਲ ਨਿਵਾਜਦੇ ਹਾਂ। ਦੂਰ ਦਰੇਡੇ ਤੋਂ ਜਿੰਨੀ ਵੀ ਸੰਗਤ ਵਲੀਆਂ ਦੇ ਸਜੇ ਹੋਏ ਦਰਬਾਰ ਦੇ ਵਿੱਚ ਤਸ਼ਰੀਫ ਫਰਮਾਏ, ਸਾਰੀਆਂ ਸੰਗਤਾਂ ਨੂੰ ਅੱਜ ਦੇ ਸਾਲਾਨਾ ਉਰਸ ਦੀਆਂ ਬਹੁਤ ਬਹੁਤ ਸਾਰੀਆਂ ਮੁਬਾਰਕਾਂ ਦੇ ਨਾਲ ਨਿਵਾਜਦੇ ਹਾਂ। ਸਤਾਰਵਾਂ ਸਾਲਾਨਾ ਉਰਸ ਬਹੁਤ ਸ਼ਰਧਾ ਦੇ ਨਾਲ, ਬਹੁਤ ਭਾਵਨਾ ਦੇ ਨਾਲ, ਬਹੁਤ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਪੰਜਾਬ ਦੀਆਂ ਬਹੁਤ ਪਿਆਰੀਆਂ ਤੇ ਮਿੱਠੀਆਂ ਆਵਾਜ਼ਾਂ ਵੱਲੋਂ ਇਸ ਮੰਚ ਤੋਂ ਹਾਜ਼ਰੀ ਹੋਈ ਹੈ ਔਰ ਸਮੇਂ ਦੇ ਮੁਤਾਬਕ ਸਾਰਿਆਂ ਦੀ ਹਾਜ਼ਰੀ ਜਿੱਦਾਂ ਜਿੱਦਾਂ ਵੀ ਸਰਕਾਰਾਂ ਦਾ ਹੁਕਮ ਹੁੰਦਾ ਹੈ ਕਿ ਤੇਰੇ ਦਰ ਆ ਕੇ ਪੈਂਡਾ ਜ਼ਿੰਦਗੀ ਦਾ ਮੁੱਕ ਜਾਂਦਾ, ਤੇਰੇ ਦਰ ਆ ਕੇ ਪੈਂਡਾ ਜ਼ਿੰਦਗੀ ਦਾ ਮੁੱਕ ਜਾਂਦਾ, ਹਰ ਰਾਹ ਮੰਜ਼ਿਲ ਦਾ ਇੱਥੇ ਆ ਕੇ ਰੁਕ ਜਾਂਦਾ, ਮੇਰੀ ਕੀ ਔਕਾਤ ਕਿ ਭੁੱਲ ਜਾਵਾਂ ਤੈਨੂੰ, ਤੇਰੇ ਦਰ ਆ ਕੇ ਸਿਰ ਮੱਲੋ ਮੱਲੀ ਝੁਕ ਜਾਂਦਾ, ਤੇਰੇ ਦਰ ਆ ਕੇ ਸਿਰ ਮੱਲੋ ਮੱਲੀ ਝੁਕ ਜਾਂਦਾ। ਉਹ ਵਲੀਆਂ ਦਾ ਸਖੀਆਂ ਦਾ ਘਰ ਸਜਿਆ ਹੋਇਆ, ਜਿਹਦੇ ਵਿੱਚ ਜਿੱਦਾਂ ਦੀ ਕੋਈ ਨੀਅਤ ਰੱਖਦਾ ਉਦਾਂ ਦੀ ਮੁਰਾਦ ਮਿਲਦੀ ਹੈ। ਤੇ ਸੱਚੇ ਮਨ ਦੇ ਨਾਲ ਜਿੰਨੀਆਂ ਵੀ ਸੰਗਤਾਂ ਮਸਤਾਂ ਦੇ ਸਜੇ ਹੋਏ ਪਾਵਨ ਦਰਬਾਰ ਦੇ ਵਿੱਚ ਬੈਠੀਆਂ, ਜਿਹੜੇ ਵੀ ਸ਼ਰਧਾ ਦੇ ਨਾਲ ਬੈਠੇ ਆ, ਭਾਵਨਾ ਦੇ ਨਾਲ ਬੈਠੇ ਆ, ਤੇ ਅੱਜ ਜ਼ਰੂਰ ਸਾਰੇ ਜਣੇ ਝੋਲੀਆਂ ਭਰਾ ਕੇ ਜਾਓਗੇ। ਬਹੁਤ ਪਿਆਰੀਆਂ ਹਾਜ਼ਰੀਆਂ ਹੋਈਆਂ। ਉਸਤਾਦ ਜਨਾਬ ਜਮਨਾ ਰਸੀਲਾ ਜੀ, ਜਿਨ੍ਹਾਂ ਦਾ ਸੰਗੀਤਕ ਪਰਿਵਾਰ ਮੰਚ ਦੇ ਉੱਪਰ ਸਜ ਰਿਹਾ ਹੈ, ਤੇ ਬਹੁਤ ਪਿਆਰੀ ਜੀ ਹਾਜ਼ਰੀ ਹੋਵੇਗੀ, ਕਿਉਂਕਿ ਜਿੰਨਾ ਵੀ ਜਿਨ੍ਹਾਂ ਨੇ ਹਾਜ਼ਰੀ ਭਰਨੀ ਸੀ, ਜਿੰਨੀਆਂ ਵੀ ਸੰਗਤਾਂ ਨੇ ਜਿਹੜੀ ਜਿਹੜੀ ਹਾਜ਼ਰੀ ਭਰਨੀ ਸੀ, ਜਿੰਨੀ ਕੁ ਹਾਜ਼ਰੀ ਭਰਨੀ ਸੀ, ਉਨੀ ਕੁ ਸਾਰਿਆਂ ਦੀ ਹੋਈ ਹੈ ਹਾਜ਼ਰੀ, ਕਿਉਂਕਿ ਇਹ ਦਾਤਿਆਂ ਦੀ ਅਪਾਰ ਕਿਰਪਾ ਹੈ। ਉਹਨਾਂ ਦੀ ਅਪਾਰ ਕਿਰਪਾ ਦੇ ਨਾਲ ਹੀ ਇਹ ਹਾਜ਼ਰੀਆਂ ਜਿਹੜੀਆਂ ਕਰਮਾਂ ਦੇ ਵਿੱਚ ਹੁੰਦੀਆਂ, ਨਸੀਬਾਂ ਦੇ ਵਿੱਚ ਹੁੰਦੀਆਂ। ਕਿ पड़ा रहूंगा तेरे दर पर यूं ही, पड़े रहने से मेरा कुछ काम होगा, कभी तो खुलेगी किस्मत हमारी, कभी तो हमारा दुआ सलाम होगा। ਕਿਉਂਕਿ ਸਬਰ ਦੇ ਨਾਲ, ਸ਼ੁਕਰ ਦੇ ਨਾਲ ਬੈਠੇ ਹੋ ਤੇ ਅੱਜ ਵਲੀਆਂ ਦੇ ਸਖੀਆਂ ਦੇ ਘਰ ਦੇ ਵਿੱਚ ਬੈਠੇ ਹੋ, ਤੇ ਹਾਜ਼ਰੀ ਜਿਹੜੀ ਹੈ ਕਿਤੇ ਨਾ ਕਿਤੇ ਜ਼ਰੂਰ ਲਿਖੀ ਜਾਏਗੀ, ਕਿਉਂਕਿ ਇਹ ਸੱਚੀ ਸਰਕਾਰ ਦਾ ਪਾਵਨ ਦਰਬਾਰ ਹੈ। ਕਿ ਸ਼ਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ, ਸ਼ਰਧਾ ਹੋਵੇ ਦਿਲ ਵਿੱਚ ਤਾਂ ਮਨਜ਼ੂਰੀਆਂ ਹੁੰਦੀਆਂ ਨੇ, ਮੇਰੇ ਦਾਤਾ ਦੇ ਦਰ ਤੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ, ਮੇਰੇ ਸਾਵਰ ਦੇ ਦਰ ਤੇ ਸਭ ਦੀਆਂ ਆਸਾਂ ਪੂਰੀਆਂ ਹੁੰਦੀਆਂ ਨੇ। ਸ਼ਰਧਾ ਭਾਵਨਾ ਦੇ ਨਾਲ ਬੈਠੇ ਹੋ। ਸਾਜਨ ਜੀ, ਕੀ ਬਾਤ ਹੈ, ਬਹੁਤ ਪਿਆਰ ਦੇ ਨਾਲ, ਬਹੁਤ ਸਤਿਕਾਰ ਦੇ ਨਾਲ ਸਾਰਿਆਂ ਨੇ ਇਹਦੇ ਹਾਜ਼ਰੀ ਭਰਨੀ ਹੈ। ਟੂਨਿੰਗ ਇੱਕ ਦੋ ਮਿੰਟ ਦੀ ਸਾਇਲੈਂਟ ਹੋਵੇਗੀ। ਗੁਪਤਾ ਸਾਊਂਡ ਸਰਵਿਸ, ਕੀ ਬਾਤ ਹੈ, ਬਹੁਤ ਅੱਛੇ ਤੇ ਸੁਚੱਜੇ ਢੰਗ ਦੇ ਨਾਲ ਸੇਵਾ ਹੋ ਰਹੀ ਹੈ। ਉਸ ਤੋਂ ਬਾਅਦ ਉਸ ਪਿਆਰੀ ਤੇ ਮਿੱਠੀ ਆਵਾਜ਼ ਨੂੰ ਜ਼ਰੂਰ ਸੱਦਾ ਦੇਵਾਂਗੇ, ਜਿਨ੍ਹਾਂ ਵੱਲੋਂ ਜਿੰਨੀ ਵੀ ਗਾਇਕੀ ਗਾਈ, ਨਾ ਮਸਤਾਂ ਦੀ, ਨਾ ਵਲੀਆਂ ਦੀ, ਨਾ ਫਕੀਰਾਂ ਦੀ ਗਾਈ ਗਈ ਹੈ। ਤੇ ਇੱਕ ਦੋ ਮਿੰਟ ਦੀ ਸਾਇਲੈਂਟ ਹੈ, ਉਸ ਤੋਂ ਬਾਅਦ ਉਸ ਪਿਆਰੀ ਤੇ ਮਿੱਠੀ ਆਵਾਜ਼ ਨੂੰ ਜ਼ਰੂਰ ਸੱਦਾ ਦੇਵਾਂਗੇ ਜੀ।